ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਤਿੰਨ ਵਹਿੜਾਂ ਲੈ ਕੇ ਆਏ ਆ, ਇੱਕ ਦੂਜਾ ਸੂਆ ਤੇ ਦੋ ਪਲੂਣਾ, ਇੱਕ ਡੱਬੀ ਆ ਤੇ ਦੋ ਕਾਲੀਆਂ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਠੀਕ ਆ, ਨੰਬਰ
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਇਕਤਾਲੀ ਇੱਕ ਅੜਤਾਲੀ।
ਬਾਹਠ ਅੱਠ ਦਸ ਦਸ ਇੱਕ ਅੜਤਾਲੀ। ਬਾਈਆਂ ਦਾ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ, ਤੇ ਇੱਧਰ ਜੰਗੀਆਂ ਵੀ ਨਾਲ ਆ ਜਾਂਦਾ ਨਾ, ਬੁਰਜ ਰਾਜਗੜ੍ਹ ਆ ਗਿਆ।
ਹਾਂ, ਜੰਗੀਆਂ ਦਾ ਸੈਦੋ ਕੀ ਆ ਗਿਆ, ਸੈਦੋ ਕੀ ਆ ਗਿਆ।
ਠੀਕ ਹੈ, ਸੈਦੋ ਗਿਆ ਆ ਗਿਆ। ਤੇ ਜਿਹੜੀ ਆਪਾਂ ਪਹਿਲੇ ਆ ਜਾ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆ ਵੀਰੇ, ਕੀ ਡਿਟੇਲ ਹੈ ਇਹਦੀ?
ਹਾਂਜੀ ਬਾਈ, ਇਹ ਦੂਜਾ ਸੂਆ ਵੈੜ ਆ ਬਾਈ।
ਠੀਕ ਆ
ਪਹਿਲੇ ਨੇ ਅਠਾਰਾਂ ਕਿਲੋ ਸਤਾਰਾਂ ਕਿਲੋ ਦੁੱਧ ਦੇਣਾ
ਠੀਕ ਆ। ਤੇ ਐਤਕੀ ਕਿੰਨਾ ਕੱਢ ਦੂ ਹਾਈਐਸਟ?
ਐਤਕੀ ਵੀਹ ਕੁ ਦੇ ਨੇੜੇ ਆ।
ਵੀਹ ਦੇ ਨੇੜੇ।
ਹਾਂ,
ਤੇ ਠੰਡੀ ਠੰਡੀ ਪੂਰੀ ਅੰਧੇਰੀਆਂ ਹੱਥ ਆ।
ਠੰਡੀ ਠੰਡੀ ਆ, ਜਿੱਧਰ ਮਰਜੀ ਬਈ।
ਦੇਖੋ ਵੀਰੇ, ਬਰਫ ਆ, ਬਰਫ ਦੀ ਸਿੱਲੀ, ਇੱਕ ਨੰਬਰ।
ਆਏ ਨਹੀਂ ਕੋਈ ਬਾਈ ਲੱਸੀ ਫਿੱਕੀ ਆ, ਜਾਨ ਜਿੰਦ ਵਾਲੀ ਵੈੜ ਆ।
ਠੀਕ ਆ। ਤੇ ਪ੍ਰਾਈਜ਼ ਇਹਦਾ ਮੁੱਲ
ਮੁੱਲ ਦਾ ਬਾਈ ਫੋਨ ਤੇ ਕਰਨਾ ਜਮਾ ਜਾਇਜ਼ ਨਾ ਯਾਰ ਬਾਈ ਯਾਰ।
ਹੋਊ ਜਮਾ ਜਾਇਜ਼, ਡਰਾਉਣ ਵਾਲਾ ਤਾਂ ਨਹੀਂ ਹੁੰਦਾ? ਹੋਰ ਕਿਤੇ ਅਗਲਾ ਫੋਨ ਕਰੇ ਤੂੰ ਛਾਲਾਂ ਚ ਕਰੇ।
ਨਹੀਂ ਨਹੀਂ,
ਠੀਕ ਆ ਵੀਰੇ, ਧੋਰ ਮਾੜੀ ਜੀ ਥਾਂ ਬਾਈਆਂ ਕੋਲੇ ਥੋੜਾ ਜਿਹਾ ਕੰਮ ਹੀ ਆ। ਇੱਕ ਨੰਬਰ ਬੱਚੀ ਆ। ਚੱਲ ਵੀਰੇ ਬੰਨ ਦੇ। ਪਹਿਲੇ ਨੰਬਰ ਤੇ ਬਲੈਕ ਆ, ਸਾਹੀਵਾਲ ਨਾ ਆ ਗਿਆ ਹਨਾ, ਥੋੜਾ ਜਿਹਾ ਕ੍ਰਾਸ ਐਚ ਐਫ ਦਾ।
ਹਾਂ ਬਾਈ,
ਆਹ ਦੇਖੋ ਜੀ, ਮੈਂ ਤੁਹਾਨੂੰ ਥਾਂ ਲੇਵਾ ਨੇੜੇ ਤੋਂ ਚੈੱਕ ਕਰਾ ਦਿੰਦਾ।
ਸਾਹੀਵਾਲ ਜਰਸੀ ਕ੍ਰਾਸ ਜਿਹਦੇ ਵਿੱਚ ਆ ਗਿਆ।
ਹਾਂ, ਪੂਰੇ ਵਜਨ ਵਾਲੀ ਆ ਤੇ ਰੇਟ ਇਹਦਾ ਜਮਾ ਹੋਊਗਾ ਜਾਇਜ਼। ਪਹਿਲੇ ਨੰਬਰ ਤੇ ਦਿਖਾਤੀ ਤੁਹਾਨੂੰ ਸਾਹੀਵਾਲ ਤੇ ਜਰਸੀ ਦਾ ਕ੍ਰਾਸ।
ਠੰਡੀ ਠੁੰਡੀ ਦਾ ਤਾਂ ਬਾਈ ਕੋਈ ਅੰਤ ਹੀ ਨਹੀਂ ਯਾਰ।
ਆਹ ਦੇਖੋ ਜੀ, ਤੇ ਦੁੱਧ ਕੱਢ ਦੂਗੀ, ਜਾਣੀ ਵੀਹ ਦਾ ਕੱਢ ਦੂ।
ਹਾਂ, ਤੁਸੀਂ ਅਠਾਰਾਂ ਮੰਨ ਕੇ ਲੈ ਲਿਓ ਯਾਰ, ਆਪਾਂ ਤੁਹਾਨੂੰ ਐਵੇਂ ਧੋਖਾ ਨਹੀਂ ਕਰਦੇ।
ਬਸ ਠੀਕ ਆ ਵੀਰੇ। ਤੇ ਦੂਜੇ ਨੰਬਰ ਵਾਲੀ?
ਇਹ ਦੂਜਾ ਬਾਈ ਪਹਿਲਾ ਸੂਆ ਵੀ।
ਠੀਕ ਆ, ਇਹ ਪਹਿਲਾ ਸੂਆ। ਕੀ ਡਿਟੇਲ ਆ ਇਹਦੀ?
ਹਾਂ, ਦੁੱਧ ਇਹਨੇ ਬਾਰਾਂ ਚੌਦਾਂ ਕਿਲੋ ਦੇ ਦੇਣਾ ਇਹਨੇ ਬੈਠ ਨੇ, ਬਾਰਾਂ ਕਿਲੋ ਦੁੱਧ ਦੇ ਦੂ।
ਕਿ ਚੱਲ ਬਾਰਾਂ ਰੱਖ। ਇਹਦਾ ਵੀ ਮੁੱਲ ਫੋਨ ਤੇ।
ਠੰਡੀ ਠੁੰਡੀ ਬਥੇਰੀ ਆ ਲੈ,
ਇਹਨੂੰ ਵੀ ਕੱਢ ਬਾਹਰ ਨੂੰ, ਤੋਰ ਕੇ ਦਿਖਾ ਦਈਏ। ਬਹੁਤ ਠੰਡੀ ਆ, ਠੰਡੀ ਦਾ ਕੋਈ ਅੰਤ ਨਹੀਂ। ਇੱਕ ਨੰਬਰ ਆਹ ਦੇਖੋ ਜੀ, ਆਹ ਫੇਸ ਕੁਆਲਿਟੀ ਕਰੋ ਚੈੱਕ।
ਜਿਵੇਂ ਮਰਜੀ ਜਿਵੇਂ ਮਰਜੀ ਮਰਜੀ।
ਨਿੱਕੇ ਨਿੱਕੇ ਸਿੰਗ ਫੁੱਟੇ ਵੇ ਆ ਹਨਾ।
ਹਾਂ ਬਾਈ,
ਠੀਕ ਆ ਜੀ। ਆਹ ਦੇਖੋ ਵੀਰੇ, ਇੱਕ ਨੰਬਰ ਵੱਛੀ ਆ, ਪੂਰੀ ਵਧੀਆ। ਗਰਮੀ ਚੱਲਣ ਵਾਲਾ ਤੋਹਫਾ, ਭੋਰਾ ਨਹੀਂ ਮੰਨਣੀ ਗਰਮੀ ਨੇ। ਲਿਆਓ ਜੀ, ਆਹ ਕਰੋ ਚੈੱਕ, ਇੱਕ ਨੰਬਰ ਵੱਛੀ ਆ। ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾਤੀ, ਮੁੱਲ ਇਹਦਾ ਵੀ ਫੋਨ ਤੇ। ਇਹਦੀ ਖੜੀ ਦੀ ਕੋਈ ਦੱਸ ਦੇ ਡਿਟੇਲ, ਇਹ ਤਾਂ ਲਊਗੀ ਵੀਹ ਦਿਨ ਹਨਾ।
ਇਹ ਵੀਹ ਦਿਨ ਹੋਰ ਲੈ ਜੂਗੀ ਯਾਰ, ਦੋਂਦੀ ਆ ਹਜੇ ਮੂੰਹੋਂ।
ਤੇ ਇਹ ਐਚ ਐਫ ਚ ਆ ਗਈ।
ਇਹ ਐਚ ਐਫ ਚ ਆ ਗਈ,
ਥਣ ਤੁਹਾਨੂੰ ਦਿਖਾਈ ਮਾੜਾ ਜੀ। ਆਹ ਦੇਖੋ ਵੀਰੇ, ਇੱਕ ਨੰਬਰ ਆ, ਵੱਡੇ ਕੱਦ ਕਾਠ ਦੀ ਆ ਪੂਰੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਆ।
ਝੋਲ ਝੂਲ ਬਥੇਰੀ ਆ ਬਾਈ, ਲੈ ਲੈ ਜੂ ਬਾਈ ਆਰਾਮ।
ਇਹ ਤਾਂ ਲੈ ਜੂ ਵੀਹ ਦਿਨ। ਕਿੰਨਾ ਕੁ ਦੁੱਧ ਕੱਢ ਦੂਗੀ ਵੀਰੇ
ਦੁੱਧ ਵੀਹ ਪਲੱਸ ਵਾਂਗੂ ਚੱਲੂਗੀ ਆਰਾਮ।
ਆਰਾਮ ਨਾਲ? ਬੂਥੀ ਬਾਥੀ ਬਹੁਤ ਸੋਹਣੀ ਹੈ ਨਾ। ਤੇ ਦੰਦਾਂ 'ਚ ਕਿਵੇਂ ਆ?
ਦੰਦਾਂ ਦਾ ਬਾਈ ਆਪਾਂ ਦੇਖੀ ਨਹੀਂ।
ਠੀਕ ਆ, ਆਪੇ ਦੇਖ ਲੂ ਜਿਹੜਾ ਬੰਦਾ।
ਹਾਂ, ਜਿਹੜਾ ਚੌਗੀ ਆਉਂਦੀ ਯਾਰ ਬਾਈ,
ਚੌਗੀ ਆ ਵੀਰੇ, ਚੌਗੀ। ਇਹਦਾ ਵੀ ਮੁੱਲ ਫੋਨ ਤੇ।
ਇਹਦਾ ਹੀ ਹੁਣ।
ਇਹ ਤਾਂ ਜਾਇਜ਼ ਜਾਇਜ਼ ਦੇ ਦਿਓਗੇ ਜਿਹੋ ਜਿਹੇ ਦਿਨ ਰਹਿੰਦੇ ਆ।
ਹਾਂ ਹਾਂ ਬਾਈ, ਅਗਲੀ ਸਮਾਈ ਦਾ ਮੁੱਲ ਹੋਊ।
ਠੀਕ ਆ ਵੀਰੇ, ਠੀਕ ਆ ਵੀਰੇ। ਤਿੰਨ ਵਹਿੜਾਂ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾਤੀਆਂ। ਜੇ ਤਿੰਨੇ ਇਕੱਠੀਆਂ ਦਾ ਸੌਦਾ ਕਰੋਗੇ, ਇਕੱਠੀਆਂ ਦਾ ਕਰ ਲਿਓ ਬਾਈ ਨਾਲ, ਉਹੋ ਜਿਹਾ ਤੁਹਾਨੂੰ ਡਿਸਕਾਊਂਟ ਮਿਲ ਜੂਗਾ। ਇੱਕ ਨੰਬਰ ਵੱਛੀਆਂ ਗੀਆਂ, ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਤੇ ਬਾਈ ਨੰਬਰ ਫੇਰ ਬੋਲ ਦੇ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ।
ਠੀਕ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।